ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਪਹੁੰਚੇ ਆ ਪਿੰਡ ਧੂੜਕੋਟ, ਤਹਿਸੀਲ ਤੇ ਜ਼ਿਲ੍ਹਾ ਫ਼ਰੀਦਕੋਟ ਵਿੱਚ। ਇੱਥੇ ਮੇਰੇ ਇੱਕ ਵੀਰ ਕੋਲੇ ਆਹ ਸਵਰਾਜ ਟਰੈਕਟਰ 735 ਮਿੱਤਰੋ ਵਿਕਾਊ ਆ। ਤਾਂ ਟਾਇਰ ਤੁਸੀਂ ਦੇਖ ਸਕਦੇ ਆ, ਵਧੀਆ ਹਾਲਤ 'ਚ ਟਾਇਰ ਪਏ ਆ ਤੇ ਪਿਛਲੇ ਟਾਇਰ ਵੀ ਜਿਹੜੇ 70-80% ਪਏ ਆ। ਤਾਂ ਜ਼ਿਮੀਂਦਾਰ ਭਰਾ ਕੋਲੇ ਆ ਤੇ ਵਿਕਾਊ ਆ। ਸਾਰੀ ਗੱਲਬਾਤ ਬਾਈ ਹੁਣਾਂ ਨਾਲ ਆਪਾਂ ਕਰਵਾਵਾਂਗੇ ਵੀ ਕਿੰਨਾ ਮਾਡਲ ਆ, ਕਿੰਨੇ ਰੁਪਈਏ ਲੈਣੇ ਆ, ਸਾਰੀ ਡਿਟੇਲ ਦੇ ਵਿੱਚ ਆਪਾਂ ਜਾਣਕਾਰੀ ਲਵਾਂਗੇ ਬਾਈ ਤੋਂ। ਪਹਿਲਾਂ ਤੁਸੀਂ ਟਰੈਕਟਰ ਤੇ ਨਿਗਾਹ ਮਾਰ ਲਓ ਆ, ਟਾਇਰ ਟੂਰ 50-60% ਅਗਲੇ ਟਾਇਰ ਵੀ ਹੈਗੇ ਆ ਤੇ 70-80% ਜਿਹੜੇ ਪਿਛਲੇ ਟਾਇਰ ਹੈਗੇ ਆ, ਗੁੱਡਈਅਰ ਦੇ ਟਾਇਰ ਆ। ਬਾਕੀ ਟਰੈਕਟਰ ਤੇ ਨਿਗਾਹ ਮਾਰ ਲਓ ਤੇ ਬਾਈ ਨਾਲ ਕਰਾਉਣੇ ਆਪਾਂ ਗੱਲਬਾਤ ਸਾਰੀ। ਆ ਜਾ ਵੀ ਬਾਈ ਕਰਾਂ, ਇੱਥੇ ਟਰੈਕਟਰ ਕੋਲੇ ਹੀ ਆ ਜਾ ਕਰਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਨਾਮ ਦੱਸੋ ਆਪਦਾ, ਨਾਂ ਕੀ ਤੁਹਾਡੇ?
ਨਾਮ ਮੇਰਾ ਸੀਰਾ ਸਿੰਘ ਆ।
ਪਿੰਡ ਧੂੜਕੋਟ?
ਹਾਂ, ਪਿੰਡ ਧੂੜਕੋਟ, ਹਾਂ, ਜ਼ਿਲ੍ਹਾ ਫ਼ਰੀਦਕੋਟ।
ਜ਼ਿਲ੍ਹਾ ਫ਼ਰੀਦਕੋਟ ਹੈ। ਕਿਹੜਾ ਮਾਡਲ ਆ ਟਰੈਕਟਰ ਆਪਣਾ ਇਹ?
91 ਮਾਡਲ ਹੈ।
ਅੱਛਾ, 91 ਮਾਡਲ ਹੈ ਸਵਰਾਜ 735।
ਹਾਂਜੀ।
ਤੁਹਾਡਾ ਆਪਦਾ ਹੀ ਆ ਕਿ?
ਆਪਣਾ ਆਪਦਾ, ਖੇਤੀ ਤੇ ਚੱਲਿਆ ਕੱਲਾ।
ਤੁਹਾਡੇ ਨਾਮ ਆ ਟਰੈਕਟਰ ਇਹ?
ਆਪਣੇ ਨਾਮ।
ਤੁਹਾਡੇ ਨਾਂ ਟਰੈਕਟਰ ਹੈ, ਠੀਕ ਆ। ਯਾਨੀ ਕਿ ਖੇਤੀਬਾੜੀ ਚੱਲਿਆ, ਕਿਰਾਇਆ ਕਰੂਆ ਨਹੀਂ ਵਾਹੁੰਦੇ ਕਿ? ਠੀਕ ਆ, ਠੀਕ ਆ। ਤੇ ਕਿੰਨੇ ਰੁਪਈਏ ਲੈਣੇ ਤੇ ਕਿੰਨੇ ਪੈਸੇ ਲੈਣੇ ਆ?
ਯਾਰ 1.5 ਲੱਖ ਰੁਪਏ ਮੰਗਦੇ।
1.5 ਲੱਖ ਰੁਪਈਏ ਮੰਗਦੇ ਤੇ ਮੌਕੇ ਤੋਂ ਕੋਈ ਮਾਣ ਤਾਨ ਹੋ ਜਾਊਗਾ?
ਹੋ ਜੂਗਾ ਜੀ।
ਠੀਕ ਆ, ਠੀਕ ਆ। ਲੈ ਮਿੱਤਰੋ, ਟਰੈਕਟਰ ਤੇ ਨਿਗਾਹ ਮਾਰ ਲਓ ਤੁਸੀਂ। 1.5 ਲੱਖ ਰੁਪਈਆ ਬਾਈ ਹੁਣਾਂ ਦੀ ਡਿਮਾਂਡ ਆ ਤੇ ਘਰੇ ਚੱਲਿਆ, ਕੋਈ ਕਿਰਾਇਆ ਨਹੀਂ ਵਾਹਿਆ ਬਾਈ ਹੁਣਾਂ ਨੇ। ਤਾਂ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਮੋਬਾਈਲ ਨੰਬਰ ਦੱਸੀ ਬੇਟਾ, ਕਿੰਨਾ?
97799 40349।
97799।
ਹਾਂਜੀ, 40349।
40349।
ਹਾਂਜੀ।
ਲੈ ਵੀ 97799 ਤੇ 40349 ਤੇ ਤੁਸੀਂ ਸੀਰਾ ਸਿੰਘ ਨਾਲ ਕਾਲ ਕਰ ਸਕਦੇ ਆ, ਪਿੰਡ ਧੂੜਕੋਟ, ਤਹਿਸੀਲ ਤੇ ਜ਼ਿਲ੍ਹਾ ਫ਼ਰੀਦਕੋਟ। ਜਿਹੜੇ ਵੀ ਸੱਜਣ ਨੂੰ ਟਰੈਕਟਰ ਪਸੰਦ ਹੋਵੇ ਤਾਂ ਆਪਦੀ ਪੂਰੀ ਤਸੱਲੀ ਕਰਕੇ ਪਹੁੰਚ ਕੇ, ਤਸੱਲੀ ਕਰਕੇ, ਚਲਾ ਕੇ ਆਪਦਾ ਤੁਸੀਂ ਇਹ ਟਰੈਕਟਰ ਜਿਹੜਾ ਖਰੀਦ ਸਕਦੇ ਆ। ਆ ਕੀ ਕਹਿੰਦੇ ਬਾਈ?
ਬਾਈ ਵਾਹ ਕੇ ਚੈੱਕ ਕਰ ਸਕਦਾ ਆਪਾਂ।
ਅੱਛਾ, ਵਾਹਨ ਦੇ ਵਿੱਚ ਚਲਾ ਕੇ ਚੈੱਕ ਕਰ ਸਕਦਾ।
ਆਪਣਾ ਹੋਊਗਾ।
ਠੀਕ ਆ। ਲੈ ਬਾਈ ਕਹਿੰਦੇ ਵੀ ਗਾਰੰਟੀ ਆ, ਤੁਸੀਂ ਇਹ ਵਾਹਨ ਦੇ ਵਿੱਚ ਆਪਦਾ ਚਲਾ ਕੇ, ਵਾਹ ਕੇ ਵਾਹਨ ਚੈੱਕ ਕਰ ਸਕਦੇ ਆ, ਗਾਰੰਟੀ ਆ ਪੂਰੀ, ਤੇਲ ਆਪਣਾ ਹੋਊਗਾ। ਤਾਂ ਜਿਹੜੇ ਸੱਜਣ ਨੂੰ ਪਸੰਦ ਹੋਵੇ ਤਾਂ ਸਕਰੀਨ ਦੇ ਉੱਪਰ ਵੀ ਨੰਬਰ ਚੱਲੀ ਜਾਂਦਾ, ਸੰਪਰਕ ਕਰ ਸਕਦੇ ਬਾਈ ਹੁਣਾਂ ਨਾਲ।
ਵੀ ਸਾਫ਼ ਨਹੀਂ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।